ਧਾਰੀਵਾਲ ਵਿੱਚ ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਸ਼ੋਭਾ ਯਾਤਰਾ ਕੱਢੀ ਗਈ। ਸਮਾਜ ਸੇਵੀ ਮਿੱਠੂ ਮਹਾਜਨ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇਹ ਸ਼ੋਭਾ ਯਾਤਰਾ ਧਾਰੀਵਾਲ ਮੋਨੀ ਮੰਦਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸ ਮੋਨੀ ਮੰਦਰ ਵਿਖੇ ਸਮਾਪਤ ਹੋਵੇਗੀ। ਇਸ ਸ਼ੋਭਾ ਯਾਤਰਾ ਵਿੱਚ ਵੱਖ-ਵੱਖ ਪਿੰਡਾਂ ਤੋਂ ਸ਼ਿਵ ਭਗਤ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਹੋਏ। ਸ਼ੋਭਾ ਯਾਤਰਾ ਦਾ ਸ਼ਿਵ ਭਗਤਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸਵਾਗਤ ਕੀਤਾ ਗਿਆ ਤੇ ਵੱਖ-ਵੱਖ ਪਕਵਾਨਾਂ ਦੇ ਲੰਗਰ ਵੀ ਲਗਾਏ ਗਏ। ਇਸ ਸ਼ੋਭਾ ਯਾਤਰਾ ਦੌਰਾਨ ਟ੍ਰੈਫਿਕ ਦੀ ਕੋਈ ਮੁਸ਼ਕਲ ਨਾ ਆਵੇ, ਡੀਐਸਪੀ ਰਾਜਵੀਰ ਸਿੰਘ ਵੱਲੋਂ ਟ੍ਰੈਫਿਕ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਆਓ ਤੁਹਾਨੂੰ ਦਿਖਾਉਂਦੇ ਹਾਂ ਸ਼ੋਭਾ ਯਾਤਰਾ ਦੀਆਂ ਕੁਝ ਤਸਵੀਰਾਂ।
ਹਰ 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 ਹਰ।
ਬਾਈ ਠਹਿਰ ਕੇ ਕਰ।
ਤੁਹਾਰੀ ਮਾਇਆ कभी गंगा में। ਸਖੀਆਂ ਨੇ ਰਾਮ ਗੁਣੀ ਗਾਈ ਰੇ, ਮੇਰਾ ਬੋਲਾ ਨਾ ਜਾਗੇ। ਸਖੀਆਂ ਨੇ ਰਾਮ ਗੁਣੀ ਗਾਈ ਰੇ, ਮੇਰਾ ਬੋਲਾ ਨਾ ਜਾਗੇ ਸਖੀਆਂ।
ਹਰ ਹਰ ਮਹਾਦੇਵ। ਮੈਂ ਮਿੱਠੂ ਮਹਾਜਨ ਆਪਣੇ ਧਾਰੀਵਾਲ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਮੋਨੀ ਮੰਦਿਰ ਤੋਂ ਸ਼ੋਭਾ ਯਾਤਰਾ ਨਿਕਲੀ ਹੈ। ਪੂਰੇ ਸ਼ਹਿਰ 'ਚ ਸਾਰੇ ਸ਼ਹਿਰ ਨਿਵਾਸੀਆਂ ਨੇ ਬਹੁਤ ਹੀ ਵਧੀਆ ਸਹਿਯੋਗ ਕੀਤਾ ਹੈ। ਮੈਂ ਸਾਰੇ ਹੀ ਆਪਣੇ ਲਾਗੇ ਪਿੰਡਾਂ ਤੋਂ ਆਏ ਸੰਗਤ, ਧਾਰੀਵਾਲ ਨਿਵਾਸੀਆਂ ਦਾ, ਜਿਹੜੇ ਵੀ ਇੱਥੇ ਪਹੁੰਚੇ ਨੇ, ਆਪਣੇ ਮੋਨੀ ਮੰਦਿਰ ਸਭਾ ਵੱਲੋਂ ਤੇ ਧਾਰੀਵਾਲ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਹੀ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਧਾਰੀਵਾਲ ਨੂੰ ਦੇਖਣ ਨੂੰ ਮਿਲੀ ਹੈ। ਬਹੁਤ ਹੀ ਸਾਰੇ ਸ਼ਹਿਰ ਨਿਵਾਸੀਆਂ ਨੇ ਲੰਗਰ ਲਗਾਏ ਨੇ, ਬਹੁਤ ਭਰਿਆ ਸਵਾਗਤ ਕੀਤਾ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਹਰ ਹਰ ਮਹਾਦੇਵ।
ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਬੰਮ ਬੰਮ ਭੋਲੇ।
ਤੋਂ ਅੱਜ ਹਮਾਰੇ ਧਾਰੀਵਾਲ ਸ਼ਹਿਰ ਦੇ ਵਿੱਚ ਬੰਮ ਬੰਮ ਭੋਲੇ की शोभा यात्रा धूमधाम से निकल रही है। ਬੋਲੇ ਬੰਮ ਬੰਮ ਭੋਲੇ, ਬੰਮ ਬੰਮ ਭੋਲੇ। ਸਭ ਨੂੰ ਸ਼ਿਵਰਾਤਰੀ ਕੀ ਲੱਖ ਲੱਖ ਵਧਾਈਆਂ ਹੋਣ। ਸਭ ਨੂੰ, ਮੇਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਸਭ ਤੋਂ ਪਹਿਲਾਂ ਮੈਂ ਅੱਜ ਸ਼ਿਵਰਾਤਰੀ ਦੇ ਪਵਿੱਤਰ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਅੱਜ ਦਾ ਜਿਹੜਾ ਦਿਹਾੜਾ ਹੈ ਮਹਾਂ ਸ਼ਿਵਰਾਤਰੀ ਦਾ, ਬੜੀ ਸ਼ਰਧਾ ਔਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਨਗਰ ਕੀਰਤਨ ਨਿਕਲ ਰਿਹਾ, ਸ਼ੋਭਾ ਯਾਤਰਾ, ਤੇ ਸਾਰੀ ਸੰਗਤ ਵਿੱਚ ਬਹੁਤ ਸਾਰੀ ਸੰਗਤ ਵਿੱਚ ਬਹੁਤ ਉਤਸ਼ਾਹ ਹੈ। ਸਾਰੇ ਬੜੇ ਪ੍ਰੇਮ ਭਾਵ ਔਰ ਸ਼ਰਧਾ ਭਾਵਨਾ ਨਾਲ ਸ਼ੋਭਾ ਯਾਤਰਾ ਸ਼ਾਮਲ ਹੋਏ ਆ, ਵੱਖ ਵੱਖ ਰਾਜਨੀਤਿਕ ਪਾਰਟੀਆਂ ਤੋਂ।
ਅੱਜ ਦੇ ਸ਼ੁਭ ਅਵਸਰ ਸ਼ਿਵਰਾਤਰੀ ਦੇ ਮੌਕੇ ਤੇ ਸਾਡੇ ਸਾਰਿਆਂ ਵੱਲੋਂ, ਸਮੂਹ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਐਮਐਲਏ ਹਲਕਾ ਕਾਦੀਆਂ ਵੱਲੋਂ ਤੇ ਸਮੂਹ ਐਮਸੀ ਕੌਂਸਲਰ ਸਾਹਿਬਾਨ ਜਿਹੜੇ ਨੇ ਉਹਨਾਂ ਵੱਲੋਂ ਸਾਰੇ ਸ਼ਹਿਰ ਨੂੰ, ਸਾਰੇ ਲੋਕਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਧੰਨਵਾਦ।
ਇਹ ਜੀ ਮਹਾ ਸ਼ਿਵਰਾਤਰੀ ਦੇ ਜੈ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈ ਜੈਕਾਰਾ। ਖਾਲਾ ਸ੍ਰੀ ਸਨਾਤਨ ਧਰਮ ਪੰਜਾਬ ਮਹਾਦੇਵ ਦਲ ਅੰਮ੍ਰਿਤਸਰ ਚੌਰਸੀ ਟਾਰੀ ਨਜ਼ਦੀਕ ਗੁਰੂ ਬਾਜ਼ਾਰ ਦੇ ਕੋਲੋਂ ਆਇਆ ਹੈ। ਅਤੇ ਹਰ ਸਾਲ ਅਸੀਂ ਆਪਣਾ ਖਾਲਾ ਲੈ ਕੇ ਆਉਂਦੇ ਆ ਸ਼ਿਵਰਾਤਰੀ ਤੇ, ਰਾਮਨਵਮੀ ਤੇ ਰਾਮਨਵਮੀ ਤੇ ਔਰ ਕਿਸੇ ਵੀ ਅਨਰਥੀ ਤੇ ਅਖਾੜਾ ਆਉਂਦਾ ਰਹਿੰਦਾ। ਉਹ ਸਾਨੂੰ ਇਹ ਬੜੇ ਕੁਮਾਨ ਧਾਰੀਵਾਲ ਵਾਲੇ ਦਿੰਦੇ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜਾ ਸਾਨੂੰ ਆਪਣੇ ਆਉਣ ਦਾ ਮੌਕਾ ਦਿੰਦੇ ਆ, ਉਹ ਬੱਚੇ ਨੂੰ ਆਪਣਾ ਪੇਪਰ ਪੜ੍ਹਾਉਣ ਦਾ ਮੌਕਾ ਦਿੰਦੇ ਆ। ਜਿਹੜੇ।